ਦਿੱਲੀ ਤੋਂ ਸ਼੍ਰੀ ਪੀਸੀ ਭਾਰਦਵਾਜ ਜੀ, ਹਮੀਰਪੁਰ ਤੋਂ ਸ਼੍ਰੀ ਹੇਮਰਾਜ ਜੀ, ਕਾਂਗੜਾ ਤੋਂ ਚੌਧਰੀ ਰੇਖਾ ਰਾਣੀ ਜੀ, ਉਹ ਵੀ ਸਾਡੇ ਨਾਲ ਪਹੁੰਚੇ ਆ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਹੁਣ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਸਤਿਕਾਰਯੋਗ ਨੌਜਵਾਨ ਆਗੂ ਐਡਵੋਕੇਟ ਬਲਵਿੰਦਰ ਜੀ, ਜਿਹੜੇ ਲੋਕ ਸਭਾ ਜਲੰਧਰ ਤੋਂ ਉਮੀਦਵਾਰ ਨੇ ਔਰ ਬਹੁਜਨ ਸਮਾਜ ਪਾਰਟੀ ਦੇ ਸਟੇਟ ਦੇ ਜਨਰਲ ਸੈਕਟਰੀ ਨੇ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨ।
ਧੰਨਵਾਦ ਜੀ। ਬਹੁਤ ਹੀ ਸਤਿਕਾਰਯੋਗ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇੱਥੇ ਪਹੁੰਚੇ ਹਾਂ ਔਰ ਬਾਬਾ ਸਾਹਿਬ ਤੇ ਸਾਹਿਬ ਕਾਂਸ਼ੀ ਰਾਮ ਜੀ, ਬਾਬਾ ਸਾਹਿਬ ਦੇ ਵਿਚਾਰਾਂ ਔਰ ਸਾਹਿਬ ਕਾਂਸ਼ੀ ਰਾਮ ਦੀ ਅਣਥੱਕ ਮਿਹਨਤ ਔਰ ਤੁਹਾਡੇ ਵਰਗੇ ਭੈਣ ਜੀ ਦੀ ਅਗਵਾਈ ਔਰ ਤੁਹਾਡੇ ਵਰਗੇ ਲੱਖਾਂ ਵਰਕਰਾਂ ਦੀ ਮਿਹਨਤ ਨਾਲ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਮੰਚ, ਉਹਦੇ ਤੇ ਅੱਜ ਅਸੀਂ ਅਹਿਸਾਨ ਮੰਨਦੇ ਹਾਂ ਸਾਰੇ ਆਪਣੇ ਲੀਡਰਾਂ ਦੇ, ਆਪਣੇ ਵਰਕਰਾਂ ਦੇ, ਸਾਡੇ ਰਹਿਬਰਾਂ ਦੇ ਵੀ ਜਿਨ੍ਹਾਂ ਨੇ ਔਰ ਇੱਕ ਮਾਣ ਸਨਮਾਨ ਦੀ ਜ਼ਿੰਦਗੀ ਜੀ ਰਹੇ ਹਾਂ। ਪਰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਮੈਨੂੰ ਪਾਰਟੀ ਨੇ, ਵਰਕਰਾਂ ਨੇ ਕਿਹਾ ਸੀ ਵੀ ਧੰਨ ਧੰਨ ਕਰਾ ਦਿਓ, ਤੇ ਜਲੰਧਰੋਂ ਅਸੀਂ ਕਰਾਤੀ ਆ ਧੰਨ ਧੰਨ। ਤੁਹਾਡੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਹਾਥੀ ਜਲੰਧਰੋਂ ਤੁਰ ਪਿਆ ਆ ਸੰਸਦ ਵੱਲ ਤੇ 4 ਜੂਨ ਨੂੰ ਪਹੁੰਚ ਜਾਣਾ। ਧੰਨਵਾਦ ਜੀ। ਕਰੋ ਜਸ਼ਨ ਦੀ ਤਿਆਰੀ। ਜਲੰਧਰ ਦੇ ਲੋਕ ਤੇ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਆ ਵੀ Congress, BJP, ਆਪ ਦੀ ਸਾਰੀ ਰਾਜਨੀਤੀ ਖੋਖਲੀ ਰਾਜਨੀਤੀ ਆ। ਸਾਡੇ ਜਲੰਧਰ ਦੇ ਵਿੱਚ ਜਦੋਂ Congress ਆਪ ਨੂੰ ਪਤਾ ਲੱਗਾ ਸਾਡੇ ਪੈਰ ਉਖੜ ਰਹੇ ਆ, ਤੇ ਸਾਰੇ ਇਹ ਕਰ ਰਹੇ ਆ ਵੀ ਸੰਵਿਧਾਨ ਨੂੰ ਖਤਰਾ ਆ। Congress ਦੇ ਕੈਂਡੀਡੇਟ, ਆਪ ਦੇ ਕੈਂਡੀਡੇਟ ਸੰਵਿਧਾਨ ਇਹ ਕਹਿ ਰਿਹਾ ਵੀ ਸੰਵਿਧਾਨ ਨੂੰ ਖਤਰਾ ਆ। ਤੇ ਸਾਡੇ ਜਲੰਧਰ ਦੇ ਵਰਕਰਾਂ ਨੇ, ਲੋਕਾਂ ਨੇ ਇਹ ਸਾਰਾ ਕਹਿਣਾ ਸ਼ੁਰੂ ਕਰ ਦਿੱਤਾ ਵੀ ਤੁਸੀਂ 77 ਸਾਲਾਂ ਤੋਂ ਕਹਿ ਰਹੇ ਆ ਵੀ Congress ਤੁਹਾਡੇ ਮਸਲੇ ਹੱਲ ਕਰੂਗੀ, BJP ਤੁਹਾਡੇ ਮਸਲੇ ਹੱਲ ਕਰੂਗੀ, ਆਪ ਤੁਹਾਡੇ ਮਸਲੇ ਹੱਲ ਕਰੂਗੀ।